Gugercane, you want to buy for tea?
Board ਲੱਗਿਆ ਦੇਖ ਰਹੇ ਹੋ, ਚਾਚੇ ਭਤੀਜੇ ਦੀ ਘੁਲਾੜ ਦਾ ਗੁੜ ਆਰਗੈਨਿਕ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ। ਕੋ ਥੋੜੀ ਜਿਹੀ ਕੋਸ਼ਿਸ਼ ਕੀਤੀ ਆ ਬਾਈ ਨੇ, ਕਿਹੜੇ ਕਿਹੜੇ ਪ੍ਰੋਡਕਟ ਬਣਾਉਂਦੇ ਨੇ, ਕਿੱਥੋਂ ਇਹਨਾਂ ਨੇ ਟ੍ਰੇਨਿੰਗ ਲੱਤੀ ਆ, ਪੂਰੀ ਜਾਣਕਾਰੀ ਬਾਈ ਜੀ ਤੋਂ ਪ੍ਰਾਪਤ ਕਰਦੇ ਆ। ਇਹਨਾਂ ਦੇ ਕੁਝ ਬੱਚਿਆਂ ਵਾਸਤੇ ਵੀ ਆਈਟਮਾਂ ਜਿਹੜੀਆਂ ਬਣਾਈਆਂ ਨੇ, ਜਿੱਦਾਂ ਬੱਚੇ ਮਿਲਾਵਟੀ ਚੀਜ਼ਾਂ ਜਾਂ ਬਾਹਰ ਦੀਆਂ ਚੀਜ਼ਾਂ ਖਾਂਦੇ ਨੇ ਤੇ ਅਕਸਰ ਬੱਚੇ ਬਿਮਾਰ ਵੀ ਹੋ ਜਾਂਦੇ ਨੇ, ਤੇ ਆਪਾਂ ਉਸ ਬਿਮਾਰੀਆਂ ਤੋਂ ਰਹਿਤ ਜਿਹੜੀਆਂ ਚੀਜ਼ਾਂ ਕਿਵੇਂ ਖਾਣੀਆਂ ਨੇ, ਕੀ ਕੀ ਲੈ ਕੇ ਆਏ ਨੇ ਬਾਈ ਜੀ ਦਾ ਪਹਿਲਾਂ ਆਪਾਂ ਸਵਾਗਤ ਕਰ ਦਈਏ ਤੇ ਪੂਰੀ ਆਪਾਂ ਜਾਣਕਾਰੀ ਬਾਈ ਜੀ ਉਹਨਾਂ ਤੋਂ ਪ੍ਰਾਪਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਸਵਾਗਤ ਆ ਤੁਹਾਡਾ Fan Punjabi ਦੀ ਪੂਰੀ ਟੀਮ ਵੱਲੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ।
ਕੀ ਨਾਂ ਜੀ ਆਪਣਾ ਤੇ ਆਪਾਂ ਕਿਹੜੇ ਕਿਹੜੇ ਆਈਟਮਾਂ ਲੈ ਕੇ ਆਏ ਹਾਂ ਜੀ ਇੱਥੇ ਕਿਸਾਨ ਮੇਲੇ ਦੇ ਵਿੱਚ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ। ਮੇਰਾ ਨਾਮ ਜੀ ਹਰਪ੍ਰੀਤ ਸਿੰਘ ਜੀ।
ਠੀਕ ਹੈ ਜੀ।
ਆਪਣਾ ਚਾਚੇ ਭਤੀਜੇ ਦੇ ਘਲਾੜ ਦੇ ਨਾਮ ਤੇ ਗੁੜ ਦਾ ਨਾਮ ਆ ਜੀ ਆਪਣਾ।
ਹਾਂਜੀ।
ਤੇ ਅਸੀਂ ਗੁੜ ਦੇ ਵਿੱਚ ਪੰਦਰਾਂ ਸੋਲਾਂ ਫਲੇਵਰ ਤਿਆਰ ਕਰਦੇ ਹਾਂ, ਜੋ ਕਿ ਸਾਡਾ ਆਪਦਾ ਸਾਨੂੰ ਛੇ ਸੱਤ ਸਾਲ ਹੋ ਗਏ ਜੀ।
ਠੀਕ ਹੈ ਜੀ। ਕਿੰਨੇ ਟਾਈਮ ਤੋਂ ਬਾਈ ਜੀ ਤੁਸੀਂ ਇਹ ਫਲੇਵਰ ਜਿਹੜੇ ਤਿਆਰ ਕਰ?
ਆਪਦਾ ਖੁਦ ਦਾ ਗੰਨਾ ਬੀਜਦੇ ਹਾਂ, ਖੁਦ ਗੰਨਾ ਆਪਣਾ ਉਗਾ ਕੇ ਉਹਦੇ ਖੁਦ ਪ੍ਰੋਡਕਟ ਬਣਾ ਕੇ ਅਸੀਂ ਸੇਲ ਕਰਦੇ ਹਾਂ।
ਹਾਂਜੀ। ਤੇ ਕਿੱਥੋਂ ਬਾਈ ਤੁਸੀਂ ਕੋਈ ਟ੍ਰੇਨਿੰਗ ਲਈ ਹੈ ਜਾਂ ਤੁਸੀਂ ਆਪਣੇ ਬਾਅਦ ਚੋਂ, ਮਤਲਬ ਟ੍ਰੇਨਿੰਗ ਤੋਂ ਕਈ ਵਾਰ ਕਹਿੰਦੇ ਵੀ ਟ੍ਰੇਨਿੰਗ ਲੈਣ ਤੋਂ ਬਾਅਦ ਤੁਹਾਡਾ ਆਪਣਾ ਵੀ ਐਕਸਪੀਰੀਅੰਸ ਕਾਫੀ ਹੋ ਗਿਆ?
ਹਾਂਜੀ, ਪਹਿਲਾਂ ਤੇ ਅਸੀਂ ਪੀ ਏ ਯੂ ਲੁਧਿਆਣੇ ਰਾਹੀਂ ਟ੍ਰੇਨਿੰਗ ਲੈ ਕੇ ਉਦੋਂ ਬਾਅਦ ਅਸੀਂ ਕੰਮ ਸ਼ੁਰੂ ਕਰਿਆ ਸੀਗਾ ਜੀ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਤੋਂ ਕੰਮ ਚਲਾਉਂਦੇ ਆ, ਅੱਗੇ ਅੱਗੇ ਆਪਦਾ ਐਕਸਪੀਰੀਅੰਸ ਹੋ ਗਿਆ, ਉਸ ਹਿਸਾਬ ਨਾਲ ਅਸੀਂ ਜੋ ਅੱਗੇ ਅੱਗੇ ਵੈਰਾਈਟੀਆਂ ਬਣਾਈ ਜਾਂਦੇ ਹਾਂ।
ਹਾਂਜੀ। ਹੁਣ ਸਾਡੇ ਕਿਸਾਨ ਵੀਰਾਂ ਨੂੰ ਜਾਂ ਦੇਖਣ ਵਾਲਿਆਂ ਨੂੰ ਇਹ ਜ਼ਰੂਰ ਦੱਸੋ ਜੀ, ਕਿਹੜੀ ਕਿਹੜੀ ਤੁਸੀਂ ਆਈਟਮ ਤਿਆਰ ਕਰਵਾ ਰਹੇ ਹੋ ਜੀ ਗੰਨੇ ਤੋਂ, ਤੇ ਇਹਦੇ ਸ਼ੁੱਧਤਾ ਦੀ ਕਿੰਨੀ ਕੁ ਗਰੰਟੀ ਤੁਸੀਂ ਮਾਪਦੰਡ ਜਿਹੜੀ ਤਸੱਲੀ ਜਿਹੜੀ ਸਾਡੇ ਕਿਸਾਨ ਵੀਰਾਂ ਨੂੰ ਜਾਂ ਆਪਣੇ ਲੋਕਾਂ ਨੂੰ ਜਿਹੜੀ ਦੇਣਾ ਚਾਹੁੰਦੇ ਜੀ?
ਸ਼ੁੱਧਤਾ ਦੀ ਆਪਣੀ ਹੰਡਰਡ ਪਰਸੈਂਟ ਗਾਰੰਟੀ ਆ। ਜੇ ਫੇਰ ਵੀ ਕਿਸੇ ਨੂੰ ਸ਼ੱਕ ਆਈ, ਕੋਈ ਵੀ ਆਲਾ ਕਹਿਣਾ ਕਿਸੇ ਮਨ 'ਚ ਰਹਿੰਦੀ ਹੈ ਗੱਲ, ਉਹ ਆ ਕੇ ਲ- ਲਵੇ ਬਹਿ ਕੇ ਤਿਆਰ ਕਰਾ ਸਕਦਾ ਡਾਇਰੈਕਟ।
ਠੀਕ ਹੈ ਜੀ। ਅੱਛਾ ਜੀ।
ਕਦੇ ਵੀ ਆਵੇ, ਟਾਈਮ ਕੱਢ ਕੇ ਕੋਲ ਬਹਿ ਕੇ ਤਿਆਰ ਕਰਾ ਸਕਦਾ। ਕੋਈ ਵੀ ਆਈਟਮ ਗੁੜ ਸ਼ੱਕਰ ਕਰਾਉਣਾ, ਜੋ ਮਰਜ਼ੀ ਕਰਾਉਣਾ, ਕਰਵਾ ਸਕਦੇ ਬਹਿ ਕੇ ਲਵੇ ਸਾਡੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਤੇ ਹੁਣ ਦੱਸੋ ਜੀ, ਕਿਹੜੀ ਕਿਹੜੀਆਂ ਤੁਸੀਂ ਆਈਟਮਾਂ ਜਿਹੜੀਆਂ ਤਿਆਰ ਕਰਦੇ ਹੋ ਜੀ? ਸ਼ੁਰੂ ਤਾਂ ਆਪਾਂ ਸ਼ੱਕਰ ਤੋਂ ਕਰ ਲੈਂਦੇ ਜੀ।
ਆਪਣੇ ਲਵੇ ਜੀ, ਹਾਂਜੀ, ਜਿਵੇਂ ਦੇਸੀ ਸ਼ੱਕਰ ਹੋ ਗਈ ਚਾਹ ਵਾਸਤੇ, ਚਾਹ 'ਚ ਪਾਓ, ਦੁੱਧ 'ਚ ਪਾਓ, ਜਿੰਨੀ ਮਰਜ਼ੀ ਵਾਲਿਓ, ਚਾਹ ਨਹੀਂ ਫੜਦੀ ਇਹਦੀ ਬਿਲਕੁਲ ਵੀ।
ਠੀਕ ਹੈ ਜੀ। ਮਾਰਕੀਟ ਦੇ ਵਿੱਚ ਸ਼ੱਕਰਾਂ ਹੋਰ ਵੀ ਨੇ ਜੀ, ਤੁਸੀਂ ਕਿਵੇਂ ਕਹਿੰਦੇ ਹੋ ਵੀ ਇਹ ਵਧੀਆ ਸਾਡੀ?
ਹਾਂਜੀ, ਸ਼ੁੱਧ ਆ ਜੀ, ਇਹ ਸਾਡੀ ਗਾਰੰਟੀ ਹੈ।
ਅੱਛਾ।
ਜਿਵੇਂ ਹੁਣ ਆਪਾਂ ਬਾਜ਼ਾਰ 'ਚ ਦੇਖਦੇ ਲਾਲ ਵਗੈਰਾ ਹੁੰਦੀ ਹੈ, ਲਾਲ ਰੰਗ ਹੁੰਦਾ, ਹੋਰ ਉਹ ਰੰਗ ਪਾਇਆ ਹੁੰਦਾ ਸਾਰਾ, ਇਹ ਨੈਚੁਰਲ ਰੰਗ ਹੈ ਇਹਦੇ ਵਿੱਚ ਜੀ।
ਅੱਛਾ ਜੀ।
ਕੋਈ ਰੰਗ ਨਹੀਂ, ਕੈਮੀਕਲ ਨਹੀਂ, ਮਸਾਲਾ ਨਹੀਂ, ਕੋਈ ਚੀਨੀ ਨਹੀਂ ਹੈਗੀ ਜੀ।
ਕਈ ਜਿੱਦਾਂ ਆਪਾਂ ਗੁੜ ਸ਼ੱਕਰ ਪਾਉਂਦੇ ਨੇ ਜੀ, ਉਹ ਜਿੱਦਾਂ ਆਪਾਂ ਦੁੱਧ ਜਾਂ ਚਾਹ ਫਟ ਵੀ ਜਾਂਦੇ ਜੀ।
ਉਹਦੀ ਗਾਰੰਟੀ ਹੈ ਆਪਣੀ, ਹੰਡਰਡ ਪਰਸੈਂਟ ਗਾਰੰਟੀ ਆ। ਚਾਹ ਫੜ ਜੇ ਜਾਂ ਮੈਲ ਆ ਜੇ, ਉਹਦੀ ਗਾਰੰਟੀ ਜੀ ਆਪਣੀ ਸਾਰੀ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ।
ਵਾਹ, ਕੀ ਬਾਤ ਹੈ।
ਜਿਵੇਂ ਦੇਸੀ ਸ਼ੱਕਰ ਹੋ ਗਈ ਚਾਹ ਵਾਸਤੇ ਜੀ, ਤੇ ਆ ਗੁੜ ਹੋ ਗਿਆ ਦੇਸੀ ਜੀ।
ਠੀਕ ਹੈ ਜੀ। ਇਹ ਸ਼ੱਕਰ ਦਾ ਕੀ ਰੇਟ ਲਾਇਆ ਹੈ ਜੀ?
ਇਹ ਸੌ ਰੁਪਏ ਕਿਲੋ ਆ ਜੀ ਇਹ।
ਸੌ ਰੁਪਏ ਕਿਲੋ ਹੈ ਜੀ।
ਹਾਂਜੀ ਹਾਂ।
ਸ਼ੁੱਧਤਾ ਦੇ ਨਾਲ ਸੌ ਰੁਪਏ ਵੀ ਮਿਲ ਜੇ ਤਾਂ ਬਹੁਤ ਵੱਡੀ ਗੱਲ ਹੈ ਜੀ।
ਹਾਂ ਹਾਂਜੀ ਹਾਂ ਹਾਂ।
ਹਾਂਜੀ।
ਅੱਜ ਦੀ ਘੜੀ ਪੈਸੇ ਲਾ ਕੇ ਚੀਜ਼ ਮਿਲ ਜੇ, ਉਹੀ ਬਹੁਤ ਵੱਡੀ ਗੱਲ ਹੈ ਜੀ।
ਠੀਕ ਹੈ ਜੀ। ਸਿਹਤ ਤੋਂ ਵੱਡਾ ਕੀ ਹੈ ਜੀ, ਹਨਾ?
ਹਾਂਜੀ ਹਾਂ। ਇਹ ਆਪਣਾ ਗੁੜ ਸਿੰਪਲ ਹੋ ਗਿਆ, ਪਲੇਨ ਵਾਲਾ ਜੀ।
ਠੀਕ ਹੈ ਜੀ। ਅੱਗੇ। ਠੀਕ ਹੈ ਜੀ।
ਇਹ ਸੌਂਫ ਵਾਲਾ ਗੁੜ ਹੋ ਗਿਆ ਜੀ, ਸੌਂਫ ਤੇ ਜਵੈਣ ਵਾਲਾ।
ਸੌਂਫ ਵਾਲਾ ਗੁੜ ਹੋ ਗਿਆ ਜੀ। ਹੂੰ।
ਇਹ ਮੈਡੀਕੇਟਡ ਗੁੜ ਹੋ ਗਿਆ। ਇਹਦੇ ਵਿੱਚ ਜਿਵੇਂ ਅੰਬ, ਹਲਦੀ, ਸੁੰਢ, ਦਾਲ ਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਵੱਡੀ ਛੋਟੀ ਇਲਾਇਚੀ, ਮਗਾਂ ਵਗੈਰਾ ਪਾ ਕੇ ਜੀ ਇਹ ਬੈ ਵਾਸਤੇ, ਕਬਜ਼ ਵਾਸਤੇ, ਹਾਜ਼ਮੇ ਵਾਸਤੇ, ਸ਼ੂਗਰ ਵਾਲਾ ਬੰਦਾ ਵੀ ਖਾ ਸਕਦਾ ਜੀ ਇਹਨੂੰ।
ਅੱਛਾ ਜੀ। ਠੀਕ ਹੈ ਜੀ। ਇਹ ਆਯੁਰਵੈਦਿਕ ਗੁੜ ਕਹਿ ਸਕਦੇ ਹਾਂ ਜੀ ਆਪਾਂ ਨਾ।
ਇਹ ਹਾਂਜੀ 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 ਸਾਰਾ। ਇਹ ਜਿਵੇਂ ਨਾਰੀਅਲ ਪਿੰਨੀ ਹੋ ਗਈ ਜੀ ਇਹ।
ਠੀਕ। ਨਾਰੀਅਲ ਪਿੰਨੀ ਹੋ ਗਈ। ਹਾਂਜੀ।
ਹਾਂਜੀ, ਇਹ ਗੁੜ ਦੇ ਵਿੱਚ ਹੀ ਤਿਆਰ ਕਰੀ ਹੋਈ ਵੀ ਜੀ ਆਪਣੀ ਇਹ।
ਹੂੰ ਹੂੰ ਇੰਨੀ ਸ਼ੁੱਧਤਾ ਤਾਂ ਜੀ ਆਮ ਤਾਂ ਮਿਲਣੀ ਵੀ ਹੈ ਨਹੀਂ ਆਪਾਂ ਨੂੰ ਕਿਤੇ, ਹਨਾ।
ਹਾਂਜੀ ਹਾਂ, ਇਹ ਅਲਸੀ ਦੀ ਪਿੰਨੀ ਹੋ ਗਈ ਜੀ। ਅਲਸੀ ਜਿਵੇਂ ਜੋੜਾਂ ਦੇ ਦਰਦ ਵਾਸਤੇ, ਕੈਸਟਰੋਲ ਵਾਸਤੇ, ਤਾਕਤ ਵਾਸਤੇ ਆਮ ਵਰਤੀ ਜਾਂਦੀ ਆਮ ਬਜ਼ੁਰਗ ਖਾਨ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਕੀ ਪ੍ਰਾਈਸ ਰੱਖਿਆ ਜੀ?
ਇਹ ਡੇਢ ਸੌ ਰੁਪਏ ਦਾ ਪੈਕਟ ਹੈ ਜੀ ਆਪਣਾ।
ਠੀਕ ਹੈ ਜੀ।
ਹਾਂਜੀ, ਇਹ ਆਪਣਾ ਤਿਲ ਵਾਲੇ ਲੱਡੂ ਹੋ ਗਏ, ਜਿਵੇਂ ਅੱਗੇ ਪਰ ਪੁਰਾਣੇ ਸਮੇਂ 'ਚ ਬਣਾਉਂਦੇ ਸੀ, ਭੁੱਗਾ ਬਣਾਉਂਦੇ ਸੀ ਤਿਲ ਦਾ ਹੋ ਗਿਆ ਜੀ, ਉਹ ਚੀਜ਼ ਬਣਾਈ ਹੋਈ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਇਹ ਆਪਣੀ ਹਲਦੀ ਹੋ ਗਈ ਘਰ ਦੀ ਜੀ, ਬਿਲਕੁਲ ਦੇਸੀ ਪਿਓਰ ਹਲਦੀ ਹੈ ਜੀ।
ਠੀਕ ਹੈ ਜੀ। ਦੋਸਤੋ, ਇਹ ਵੀਡੀਓ ਦੇ ਵਿੱਚ ਤੁਹਾਨੂੰ ਤਾਂ ਨਹੀਂ ਪਤਾ ਲੱਗਣਾ, ਵੈਸੇ ਜੇ ਮੈਂ ਖੜਾ ਤਾਂ ਮੈਨੂੰ ਇਹ ਜੱਜ ਹੋ ਰਿਹਾ ਕਿ ਇਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਬਾਈ, ਹਨਾ।
ਹਾਂਜੀ ਹਾਂ, ਇਹ ਦੂਰੋਂ ਹੀ ਪਤਾ ਲੱਗਦਾ ਵੀ ਪਿਓਰ ਹੈ ਚੀਜ਼।
ਪਿਓਰ ਹੈ, ਪਿਓਰ ਦੀ ਤਾਂ ਇੱਥੋਂ ਹੀ ਗਾਰੰਟੀ ਪਤਾ ਜਿਹੜਾ ਲੱਗ ਜਾਂਦਾ।
ਹਾਂਜੀ ਹਾਂ, ਇਹ ਮੂੰਗਫਲੀ, ਸੌਂਫ, ਜਵੈਣ, ਨਾਰੀਅਲ ਵਾਲਾ ਗੁੜ ਆ ਗਈ ਹੈ।
ਠੀਕ ਹੈ ਜੀ। ਜਿੱਦਾਂ ਆਪਾਂ ਟਿੱਕੀ ਕਹਿ ਦਿੰਦੇ ਜੀ, ਹਨਾ, ਗੱਚਕ ਟਾਈਪ ਹੋਵੇ, ਸਰਦੀਆਂ ਦੇ ਵਿੱਚ ਖਾਣ ਨੂੰ ਵਾਸਤੇ ਸਵਾਦ ਹੈ ਜੀ।
ਹਾਂਜੀ ਹਾਂ, ਟਿੱਕੀ ਕਹਿੰਦਾ, ਰੋਟੀ ਗੱਚਕ ਟਾਈਪ ਆ ਗਿਆ ਜਿਵੇਂ ਜੀ। ਹਾਂਜੀ ਹਾਂਜੀ ਹਾਂਜੀ, ਜਿਵੇਂ ਰੋਟੀ ਰੋਟੀ ਤੋਂ ਬਾਅਦ ਖਾਣਾ ਜੀ ਉਹ ਚੀਜ਼ਾਂ।
ਵੈਸੇ ਵੀ ਰੋਟੀ ਤੋਂ ਬਾਅਦ ਜੇ ਖਾਇਆ ਜਾਵੇ ਤਾਂ ਬਹੁਤ ਫਾਇਦਾ ਹੈ।
ਤੇ ਆਮਲੇ ਵਾਲਾ ਹੀ ਆ ਗਿਆ ਹੈ। ਇਹਦੇ ਵਿੱਚ ਆਮਲੇ ਦਾ ਪਾਊਡਰ ਬਣਾ ਕੇ ਨਾ ਪੀਸ ਕੇ ਆਮਲਾ, ਫਿਰ ਉਹਦੇ ਵਿੱਚ ਪਾ, ਹਾਜ਼ਮੇ ਵਾਸਤੇ ਹੋ ਗਿਆ ਵੈਸੇ, ਉਹ ਚੀਜ਼ ਬਹੁਤ ਵਧੀਆ ਗੁਣਾਕਾਰੀ ਚੀਜ਼ ਹੈ ਜੀ।
ਅੱਛਾ ਜੀ। ਅੱਛਾ ਅੱਛਾ ਜੀ। ਹੂੰ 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 ਇਹ ਵੀ ਠੀਕ ਹੈ ਜੀ।
ਤੇ ਇਲਾਇਚੀ ਵਾਲਾ ਹੋ ਗਿਆ ਜੀ, ਇਲਾਇਚੀ ਗੁੜ।
ਠੀਕ ਹੈ।
ਇਹਦੇ ਵਿੱਚ ਇਲਾਇਚੀ ਹੋ ਗਈ, ਸੌਂਫ, ਜਮੈਨ ਹੋ ਗਈ, ਜਿਵੇਂ ਰੋਟੀ ਤੋਂ ਬਾਅਦ ਖਾਣਾ ਖਾਣ ਲਈ ਬਹੁਤ ਵਧੀਆ ਚੀਜ਼ ਹੈ ਵੀ ਜੀ।
ਠੀਕ ਹੈ ਜੀ। ਓਕੇ ਜੀ।
ਤੇ ਇਹ ਵਾਲਾ ਹੈਗੇ ਗੁੜ ਚਨੇ ਆਪਣੇ,
ਗੁੜ ਚਣੇ ਹੋ ਗਏ, ਜਿਹੜੇ ਆਮ ਬੱਚੇ ਟੌਫੀਆਂ ਟੂਫੀਆਂ ਖਾਂਦੇ ਤਾਂ ਇਹ ਖਾ ਸਕਦੇ ਆ ਜੀ।
ਵਿੱਚ ਟੌਫੀਆਂ ਵਗੈਰਾ ਇਹ ਖਾ ਸਕਦੇ ਇਹਦੇ ਵਿੱਚ।
ਠੀਕ ਹੈ। ਹਾਜ਼ਮਾ ਵੀ, ਤਾਕਤ ਵੀ ਹੈ ਜਿਹਦੇ ਨਾਲ, ਹਨਾ।
ਇਹ ਪਿਓਰ ਤਾਕਤ ਵੀ ਹੈਲਥੀ ਚੀਜ਼ ਆ ਜੀ ਇਹ।
ਹੈਲਥੀ ਚੀਜ਼ ਨੇ ਸਾਰੀਆਂ ਤਕਰੀਬਨ।
ਕਾਲੇ ਚਨੇ ਆ, ਉਹਨਾਂ ਦੇ ਗੁੜ ਚਾੜਿਆ ਹੋਈ ਆਪਣਾ।
ਠੀਕ ਹੈ ਜੀ।
ਹਾਂਜੀ ਹਾਂ, ਤੇ ਇਹ ਆ ਗਏ ਆਪਣਾ ਗਾਜਰ ਵਾਲਾ ਗੁੜ ਜੀ, ਗਾਜਰ ਗੁੜ ਜੀ।
ਅੱਛਾ, ਗਾਜਰ ਵਾਲਾ ਗੁੜ ਕਿਸਾਨ ਵੀਰੋ ਇਹ ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹ ਜਿਵੇਂ ਮੰਨ ਕੇ ਚੱਲੋ ਆਪਾਂ ਬਾਜ਼ਾਰ ਚੋਂ ਲੈਣੇ ਛੇ ਸੱਤ ਸੌ ਰੁਪਏ ਕਿਲੋ ਆਉਂਦਾ ਗਾਜਰ ਪਾਕ ਜੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਨਕਲੀ ਦੁੱਧ, ਨਕਲੀ ਖੋਆ ਜੀ, ਚੀਨੀ 'ਚ ਬਣਿਆ ਹੁੰਦਾ, ਨਿਰੀ ਆਪਾਂ ਬਿਮਾਰੀ ਘਰੇ ਲੈ ਕੇ ਆਉਣੀ ਉਹਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਪਿਓਰ ਗੁੜ ਨੈਚੁਰਲ ਚੀਜ਼ ਆ, ਗੁੜ ਦੇ ਵਿੱਚ ਹੀ ਬਣੀ ਹੋਈ ਆ।
ਠੀਕ ਹੈ ਜੀ।
ਇਹ ਢਾਈ ਸੌ ਰੁਪਏ ਕਿਲੋ ਜੀ ਆਪਣਾ, ਢਾਈ ਸੌ ਰੁਪਏ ਕਿਲੋ।
ਟੋਟਲ ਢਾਈ ਸੌ ਰੁਪਏ ਕਿਲੋ, ਸ਼ੁੱਧ ਹੈ ਪੂਰਾ।
ਹਾਂਜੀ ਹਾਂ, ਇਹ 'ਚ ਗੁੜ, ਗਾਜਰ, ਦੇਸੀ ਘਿਓ, ਡਰਾਈ ਫਰੂਟ ਪਾ ਕੇ ਗੁੜ ਦੇ ਵਿੱਚ ਹੀ ਤਿਆਰ ਕੀਤਾ ਆਪਣਾ।
ਕਿਆ ਬਾਤ ਹੈ।
ਹਾਂਜੀ ਹਾਂ,
ਦੇਖੋ ਕਿਸਾਨ ਵੀਰੋ, ਤੁਸੀਂ ਜਿਹੜਾ ਕੰਟੈਕਟ ਨੰਬਰ ਵੀ ਆਪਾਂ ਦਵਾਂਗੇ ਜਿੱਥੇ ਤੁਸੀਂ ਸੰਪਰਕ ਕਰ ਸਕਦੇ ਹੋ।
ਇਹ ਵਾਲੀ ਅਲਸੀ ਦੀ ਪਨੀਰੀ ਆ ਗਈ ਜੀ।
ਠੀਕ ਹੈ ਜੀ।
ਅਲਸੀ ਜਿਵੇਂ ਪਹਿਲਾਂ ਦੱਸ ਕੇ ਹਟਿਆ, ਪਿੰਨੀ ਵੀ ਆਉਂਦੀ ਆ ਅਲਸੀ, ਜੋੜਾਂ ਦੇ ਦਰਦ ਵਾਸਤੇ, ਕੈਸਟਰੋਲ ਵਾਸਤੇ, ਤਾਕਤ ਵਾਸਤੇ ਵਧੀਆ ਚੀਜ਼ ਹੈ ਜੀ ਇਹ ਵੀ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂ।
ਤੇ ਆਹ ਨਾਰੀਅਲ ਸ਼ੱਕਰ ਹੋ ਗਈ ਜੀ।
ਨਾਰੀਅਲ ਸ਼ੱਕਰ ਹੋ ਗਈ ਜੀ।
ਜਿਵੇਂ ਆਮ ਆਪਾਂ ਬਾਹਰ ਰੈਸਟੋਰੈਂਟ ਵਗੈਰਾ 'ਚ ਜਾਂਦੇ ਹਾਂ, ਉੱਥੇ ਧਰੀ ਹੁੰਦੀ, ਰੋਟੀ ਤੋਂ ਬਾਅਦ ਖਾਂਦੇ ਹਾਂ, ਉਹਦੇ ਵਾਸਤੇ ਖਾਣ ਲਈ ਜੀ ਇਹ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਸ਼ੁੱਧ ਖਾ ਲਓ ਜੀ।
ਘੱਟ ਖਾ ਲਓ ਪਰ ਸ਼ੁੱਧ ਖਾ ਲਓ।
ਇਹ ਸਿਰਕਾ ਆ ਗਈ, ਗੰਨੇ ਰਸ ਤੋਂ ਤਿਆਰ ਕੀਤਾ ਆਰਗੈਨਿਕ ਸਿਰਕਾ ਜੀ।
ਵੈਰੀ ਗੁੱਡ। ਹਾਂਜੀ ਹਾਂ। ਠੀਕ ਹੈ ਜੀ। ਆਰਗੈਨਿਕ ਸਿਰਕਾ, ਇਹਦੀ ਕੀ ਰੇਟ ਰੱਖਿਆ?
ਹਾਂਜੀ, ਇਹ ਜਿਵੇਂ ਸਲਾਦ ਤੇ ਪਾਉਣਾ ਜੀ, ਜਾਂ ਪਿਆਜ਼ ਵਗੈਰਾ 'ਚ, ਜਾਂ ਖਾਲੀ ਪੇਟ ਪੀ ਲਓ ਪੇਟ ਸਾਫ਼ ਕਰਨ ਵਾਸਤੇ, ਇਹ ਉਹਦੇ ਵਾਸਤੇ ਬਹੁਤ ਆਰਗੈਨਿਕ ਚੀਜ਼ ਆ ਜੀ ਬਿਲਕੁਲ।
ਹਾਂਜੀ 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 ਹਾਂਜੀ। ਲੀਵਰ ਵਾਸਤੇ ਵੀ ਠੀਕ ਹੈ।
ਜੇ ਆਪਾਂ ਬਾਜ਼ਾਰੂ ਵਰਤਦੇ ਹਾਂ, ਸਿੰਥੈਟਿਕ ਹੁੰਦਾ ਬਿਲਕੁਲ ਹੀ ਉਹ।
ਠੀਕ ਹੈ ਜੀ। ਇਹ ਬਾਈ ਜੀ ਤੁਸੀਂ ਆਪ ਤਿਆਰ ਕਰਦੇ ਹੋ?
ਸਾਰੀ ਆਈਟਮ ਅਸੀਂ ਖੁਦ ਤਿਆਰ ਕਰਦੇ ਹਾਂ ਸਾਰੀ।
ਅੱਛਾ ਜੀ।
ਕਿਸੇ ਨੇ ਵੀ ਕੋਈ ਆਈਟਮ ਤਿਆਰ ਕਰਾਉਣੀ ਆਪਦੇ ਕੋਲ ਬਹਿ ਕੇ ਸਾਡੇ ਅੱਗੇ ਕਰਾ ਸਕਦਾ ਤਿਆਰ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹ ਸੌ ਰੁਪਏ ਦੀ ਬੋਤਲ ਆਈ ਹੈ।
ਤੇ ਇਹਦੀ ਕੀ ਕੀਮਤ ਰੱਖੀ ਹੈ ਜੀ? ਸੌ ਰੁਪਏ ਦੀ ਬੋਤਲ ਹੈ।
ਹਾਂਜੀ ਹਾਂ,
ਤੇ ਆਪਣਾ ਐਡਰੈਸ ਕਿੱਥੇ ਹੈ ਜੀ?
ਆਪਣੇ ਧੂਰੀ ਤੋਂ ਮਲੇਰਕੋਟਲੇ ਰੋਡ ਦੇ ਉੱਪਰ ਘਲਾੜੇ ਚਾਚੇ ਭਤੀਜੇ ਨਾਮ ਤੇ।
ਠੀਕ ਹੈ ਜੀ।
ਹਾਂਜੀ, ਨੇੜੇ ਤਾਰਾ ਹਵੇਲੀ ਹੋਟਲ।
ਅੱਛਾ ਜੀ।
ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਪਝੱਤਰ ਅਠਾਰਾਂ ਸੱਤ ਸੌ ਉਣਾਹਠ, ਚੁਰਾਨਵੇਂ ਇੱਕ ਸੌ ਪਝੱਤਰ ਅਠਾਰਾਂ ਸੱਤ ਸੌ ਉਣਾਹਠ।
ਹੂੰ ਠੀਕ ਹੈ ਜੀ। ਜਿਹੜਾ ਠੀਕ ਹੈ, ਜਿਹੜਾ ਤੁਹਾਨੂੰ ਸੰਪਰਕ ਵੀ ਕਰ ਸਕਦਾ।
ਹਾਂ ਹਾਂਜੀ ਹਾਂਜੀ
ਤੇ ਅਗਰ ਕਿਸੇ ਨੂੰ ਮਤਲਬ ਤੁਹਾਡੇ ਕੋਲ ਨਹੀਂ ਆ ਸਕਦਾ ਜੀ, ਕਿਤੇ ਹੋਰ ਜਗ੍ਹਾ ਆਪਾਂ ਨੂੰ ਲੋੜ ਹੈ, ਜਾਂ ਕੋਈ ਵਿਦੇਸ਼ੀ ਕੋਈ ਵੀਰ ਸਾਡਾ ਦੇਖਦਾ, ਐਨ ਆਰ ਆਈ ਵੀਰ ਦੇਖਦਾ, ਉਹ ਵੀ ਤੁਹਾਡੇ ਤੋਂ ਮੰਗਵਾ ਸਕਦਾ ਜੀ?
ਹਾਂਜੀ, ਉਹ ਅਸੀਂ ਉਹ ਅਸੀਂ ਉਹ ਹਾਂਜੀ ਹਾਂਜੀ, ਉਹ ਅਸੀਂ ਕੋਰੀਅਰ ਕੋਰੀਅਰ ਕਰਵਾ ਲਾਂਗੇ ਅਸੀਂ, ਉਹ ਉਹ ਮੰਗਵਾ ਸਕਦੇ।
ਅੱਛਾ, ਐਡਰੈਸ ਕੋਰੀਅਰ ਕਰ ਸਕਦੇ ਜੀ, ਉਹ ਪੂਰੇ ਵਰਲਡ ਦੇ ਵਿੱਚ ਹੀ ਤੁਹਾਡੀ ਸਰਵਿਸ ਹੈ ਜਿਹੜੀ, ਹੈ ਨਾ।
ਹਾਂਜੀ ਹਾਂ, ਪੂਰੇ ਵਰਲਡ ਦੇ ਵਿੱਚ। ਹਾਂਜੀ ਹਾਂ, ਉਹ ਜਿਹੜਾ ਕੋਰੀਅਰ ਖਰਚਾ ਹੋਊਗਾ, ਜਿਹਨੇ ਮੰਗਵਾਉਣਾ ਜੀ ਉਸ ਦਾ ਬੰਦੇ ਦਾ ਹੋਊਗਾ ਜੀ।
ਠੀਕ ਹੈ ਜੀ।
ਬਾਕੀ ਜਿਹੜੇ ਚੀਜ਼ ਹੋਊ, ਅਸੀਂ ਉਹਦੀ ਪੇਮੈਂਟ ਲੈ ਕੇ ਕਰ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਸ਼ੁੱਧਤਾ ਦੀ ਜਿਹੜੀ ਪੂਰੀ ਗਾਰੰਟੀ ਹੈ ਜੀ?
ਸੌ ਪਰਸੈਂਟ ਗਾਰੰਟੀ ਆਪਣਾ, ਜਿੱਥੇ ਮਰਜ਼ੀ ਬੰਦਾ ਟੈਸਟ ਚੈੱਕ ਕਰਾ ਸਕਦਾ ਚੀਜ਼।
ਠੀਕ ਹੈ।
ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ, ਮਸਾਲਾ ਨਹੀਂ, ਕੋਈ ਚੀਨੀ ਨਹੀਂ ਜੀ, ਪਿਓਰ ਦੀ ਗਾਰੰਟੀ ਹੈ ਜੀ।
ਠੀਕ ਠੀਕ ਹੈ, ਪਿਓਰਿਟੀ ਦੀ ਗਾਰੰਟੀ ਬਾਈ ਦਾਵਾ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਪ੍ਰੋਡਕਟ ਜਿਹੜੇ ਇਹ ਗੁੜ ਤੋਂ ਤਿਆਰ ਕਰਦੇ ਨੇ, ਸ਼ੁੱਧ ਗੁੜ ਤੋਂ। ਆਪਣਾ ਘਰ ਦਾ ਲਾਇਆ ਹੋਇਆ ਗੁੜ, ਹਲਦੀ ਘਰ ਦੀ ਲਾਈ ਹੋਈ, ਉਹ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਜਿਹੜੇ ਸਟਾਲ ਇੱਥੇ ਲੱਗੀ ਹੋਈ ਆ ਕਿਸਾਨ ਮੇਲਾ ਲੁਧਿਆਣੇ ਐਗਰੀ ਐਕਸਪੋ ਦੇ ਵਿੱਚ।
ਆਓ ਜੀ।
Thank you, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।